ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ। ਆਪਾਂ ਵੀ ਸਾਰੇ ਠੀਕ ਠਾਕ ਵਧੀਆ। ਬਸ ਇੱਥੇ ਨਾ ਸ਼ਾਮ ਦਾ ਟਾਈਮ ਹੀ, ਇਹ ਸ਼ਨੀਵਾਰ ਦੀ ਵੀਡੀਓ ਵਾ। ਸ਼ਾਮ ਦਾ ਟਾਈਮ ਚਾਹ ਚੂਹ ਪੀ ਕੇ ਆਪਾਂ ਫ੍ਰੀ ਹੋਏ ਸੀਗੇ ਕਿ ਅੱਜ ਬੱਚੇ ਵੀ ਨਹੀਂ ਗਏ ਸਕੂਲ। ਮਨਮੀਤ ਦੇ ਨਾ ਹੱਥ 'ਤੇ ਡੈਕਸ ਜਿਹਾ ਵੱਜਿਆ ਤੇ ਉੱਦਾਂ ਨਾ ਹੱਥ ਪੀੜ ਕਰਦਾ ਸੀ। ਮਨਮੀਤ ਨੇ ਨਹੀਂ ਜਾਣਾ, ਫਿਰ ਮੈਂ ਫਤਿਹ ਨੂੰ ਨਹੀਂ ਭੇਜਿਆ। ਮੈਂ ਚੱਲ ਕੋਈ ਨਾ, ਅੱਜ ਸੈਚਰਡੇ ਹੀ ਆ ਕਿ ਅੱਜ ਛੁੱਟੀ ਕਰਵਾ ਲੈਂਦੀ ਆ। ਅਤੇ ਫਿਰ ਮੈਂ ਜਦੋਂ ਉਹਨਾਂ ਬੱਚਿਆਂ ਦੀ ਛੁੱਟੀ ਕਰਵਾ ਲਈ, ਜਿੱਦਣ ਇਹ ਘਰੇ ਹੋਣ ਉਦਣ ਕੰਮ ਨਹੀਂ ਨਿਬੜਦਾ ਵੀ, ਮੁੱਕਦਾ ਨਹੀਂ ਆ। ਬੱਚੇ ਮਤਲਬ ਬੜਾ ਖਲਾਰਾ ਪਾਉਂਦੇ ਆ। ਇੱਥੋਂ ਚੁੱਕ ਕੇ ਸਮਾਨ ਹੁਣ ਮਨਮੀਤ ਨੇ ਅੰਦਰ ਸ਼ਿਫਟ ਕਰ ਲਿਆ, ਹੌਲੀ ਹੌਲੀ ਉੱਥੇ ਲਈ ਜਾਂਦੀ। ਅਤੇ ਮੈਂ ਇਹਨੂੰ ਕਹਿਣ ਡਈ ਸੀਗੀ ਕਿ ਪੌੜੀਆਂ ਤੋਂ ਸਾਰਾ ਸਮਾਨ ਚੁੱਕ, ਜੋ ਵੀ ਖਲਾਰਾ ਵਾ ਨਾ, ਵੇਸਟ ਸਮਾਨ ਇਕੱਠਾ ਕੁੱਠਾ ਕੀਤਾ, ਮੈਂ ਸੁੱਟ ਪਰਾਂ ਉਹਨੂੰ ਅਤੇ ਭਾਈ ਨੂੰ ਦੇ ਦਾਂਗੇ। ਬੁੱਕਾਂ ਸੀਗੀਆਂ, ਕਾਪੀਆਂ ਕੂਪੀਆਂ ਸਭ ਉੱਪਰ ਰੱਖੀਆਂ ਸੀ ਪੁਰਾਣੀਆਂ ਪੁਰਾਣੀਆਂ, ਅਤੇ ਮੈਂ ਕਿਹਾ ਉਹ ਰੱਦੀ ਵਾਲੇ ਭਾਈ ਨੂੰ ਦੇ ਦਾਂਗੇ, ਕਿਉਂਕਿ ਪੁਰਾਣੀਆਂ ਬੁੱਕਾਂ ਅੱਗੇ ਵੀ ਪਈਆਂ ਵਾ ਇਹਦੀਆਂ ਰੱਖੀਆਂ ਵਾ, ਅਤੇ ਉਹ ਵੀ ਮੈਂ ਭਾਈ ਨੂੰ ਦੇਣੀਆਂ ਵਾ। ਇੱਕ ਪੋਲੀਥੀਨ 'ਚ ਪਾਈਆਂ ਵਾ। ਅਤੇ ਮੈਂ ਇਹਨੂੰ ਮਨਮੀਤ ਨੂੰ ਕਹਿਣ ਡਈ ਕਿ ਸਾਰਾ ਕੁਝ ਸੁੱਟ ਦੇ ਪਰਾਂ ਹੈ ਨਾ, ਜਿਹੜਾ ਵੇਸਟ ਸਮਾਨ ਰੱਖਿਆ ਇਹ ਕੀ ਹੈ ਨਾ। ਅਤੇ ਮੈਂ ਨਾ ਕਿੰਨੇ ਦਿਨਾਂ ਦੀ ਵੇਖਣ ਡਈ, ਮੈਂ ਪੌੜੀ ਨਹੀਂ ਸਾਫ਼ ਕਰਨ ਡਈ, ਮਤਲਬ ਕਿ ਅੱਜ ਮੇਰਾ ਮੂਡ ਹੀ ਬਣ ਗਿਆ। ਮੈਂ ਕਿਹਾ ਅੱਜ ਮੈਂ ਪੌੜੀ ਸਾਫ਼ ਕਰਨੀ ਕਰਨੀ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਹੀ ਪਾਇਆ ਸੀਗਾ ਮਨਮੀਤ ਨੇ। ਅਤੇ ਇੱਕ ਤਾਂ ਮਮਟੀ 'ਚ ਉੱਪਰ ਬੜਾ ਗੰਦੀ ਹੋਈ ਹੈ, ਹਵਾ ਹੁਵਾ ਨਾਲ ਸਵਾਹ ਸਵੂਹ ਜੋ ਘੱਟਾ ਮਿੱਟੀ ਸਭ ਅੰਦਰ ਆਇਆ ਵਾ ਉੱਪਰ, ਅਤੇ ਉਹ ਵੀ ਸਾਫ਼ ਕਰਨ ਵਾਲੀ, ਕਦੀ ਛੱਤ 'ਤੇ ਗਏ ਹੀ ਨਹੀਂ ਆ। ਅਤੇ ਅੱਜ ਮੈਂ ਕਹਿੰਦੀ ਮੈਂ ਥੱਲੇ ਚੁੱਕ ਕੇ ਨਾ ਸਾਰਾ ਸਮਾਨ ਚੁੱਕ, ਉਸ ਤੋਂ ਬਾਅਦ ਮੈਂ ਕਿਹਾ ਮੈਂ ਉੱਪਰ ਜਾਂਦੀ ਹਾਂ ਸਫਾਈ ਕਰਨ, ਕਿ ਉੱਪਰੋਂ ਸਾਰਾ ਝਾੜੂ ਲਾ ਕੇ ਆਉਂਦੀ ਹਾਂ ਇੱਕ ਵਾਰੀ ਚੰਗੀ ਤਰ੍ਹਾਂ। ਅਤੇ ਇੱਥੇ ਸਾਰਾ ਖਲਾਰਾ ਖਲੂਰਾ ਅਸੀਂ ਚੁੱਕ ਲਿਆ ਸੀਗਾ। ਜਿਹੜਾ ਸਮਾਨ ਇਹਨੂੰ ਮੈਂ ਕਿਹਾ ਜਿਹੜਾ ਚਾਹੀਦਾ ਬਸ ਉਹੀ ਖਿਡੌਣੇ ਖਿਡੌਣੇ ਰੱਖ, ਜਿਹੜਾ ਮਤਲਬ ਵੇਸਟ ਆ ਨਾ ਉਹ ਇੱਕ ਡੱਬੇ 'ਚ ਪਾ ਕੇ ਅਤੇ ਅਸੀਂ ਰੱਖ ਲਿਆ ਸੀ। ਮੈਂ ਕਿਹਾ ਚੱਲ ਭਾਈ ਨੂੰ ਦਿੱਤਾ ਜਾਊਗਾ, ਅਤੇ ਬਾਕੀ ਨੂੰ ਡੱਬੇ ਡੁੱਬੇ ਮੈਂ ਸਾੜਤੇ ਸੀਗੇ ਜਿਹੜੇ ਸਾੜਨ ਵਾਲੇ। ਕਾਫੀ ਕਿੰਨਾ ਹੀ ਸਮਾਨ ਜਿਹੜਾ ਮਤਲਬ ਮੈਂ ਅੱਗ ਲਾਤੀ ਸੀਗੀ। ਪਲਾਸਟਿਕ ਵਾਲਾ ਚਲੋ ਭਾਈ ਦੇ ਕੰਮ, ਜਿਹੜੇ ਕਾਗਜ਼ ਕੂਗਜ਼ ਇਹਨਾਂ ਕਈ ਕੁਛ ਇਕੱਠਾ ਕੀਤਾ ਸੀ, ਗੱਤੇ ਗੁੱਤੇ ਜਿਹੇ, ਉਹ ਸਾਰੇ ਮੈਂ ਫਿਰ ਸਾੜਤੇ ਸੀਗੇ। ਮੈਂ ਕਿਹਾ ਉਹ ਕੀ ਕਰਨੇ ਫਿਰ। ਅਤੇ ਅਜੇ ਨਾ ਫਤਿਹ ਨਹੀਂ ਹੈਗਾ, ਜੇ ਫਤਿਹ ਹੁੰਦਾ ਫਿਰ ਜ਼ਿਆਦਾ ਉਹਨੇ ਵਿੱਚੋਂ ਕੱਢੀ ਜਾਣਾ ਸੀ, ਵਿੱਚੋਂ ਕਰਨ ਦੇ ਨਾ। ਫਤਿਹ ਨਾ ਨਹਾਉਣ ਡਿਆ ਵਾ ਬਾਹਰ, ਉਹ ਨਹਾਉਣ ਡਿਆ ਵਾ ਜੇ। ਅਤੇ ਇੱਥੇ ਮੈਂ ਮਨਮੀਤ ਨੂੰ ਕਹਿੰਦੀ, ਮੈਂ ਕਿਹਾ ਤੂੰ ਚੱਕ ਅਤੇ ਮੈਂ ਸਾਰੀ ਇੱਥੋਂ ਨੁੱਕਰ ਵਿਹਲੀ ਕਰਕੇ ਨਾ ਅਤੇ ਸਫਾਈ ਕਰੀਏ ਆਪਾਂ। ਇੰਨਾ ਜ਼ਿਆਦਾ ਖਲਾਰਾ ਪਾਉਂਦੇ ਨਾ ਬੱਚੇ, ਬਹੁਤ ਕਰਦੇ ਆ। ਚੁੱਕ ਲਿਆ ਸਾਰਾ ਅਤੇ ਮਨਮੀਤ ਨੂੰ ਮੈਂ ਕਿਹਾ ਨੁੱਕਰੇ ਇੱਥੇ ਰੱਖ ਲਾ। ਅਤੇ ਅੰਦਰ ਵੀ ਇਹਨੇ ਫੇਰ ਹੁਣ ਮਤਲਬ ਫਿਰ ਖਿਡੌਣੇ ਖਿਡੌਣੇ ਬੈੱਡਰੂਮ 'ਚ ਇਹਨੇ ਲਾ ਲਏ ਆ, ਖਲਾਰਾ ਜਿਹੜਾ ਪਾ ਲਿਆ ਉੱਥੇ ਬੈੱਡਰੂਮ ਦੇ ਵਿੱਚ। ਅਤੇ ਬਾਕੀ ਅੱਜ ਘਰੇ ਤੇ ਖਲਾਰਾ।
ਇੱਥੇ ਨਾ ਸ਼ਾਮ ਦਾ ਟਾਈਮ ਆ, ਛੇ ਕੁ ਵਜੇ ਆ, ਛੇ ਸਵਾ ਛੇ, ਤੇ ਮੇਰਾ ਨਾ ਮੂਡ ਹੀ ਬਣ ਗਿਆ। ਮੈਂ ਥੱਲੇ ਸਾਰਾ ਖਲਾਰਾ ਖਲੂਰਾ ਸਮੇਟ ਕੇ ਨਾ ਸਾਰੇ, ਤੇ ਉਸ ਤੋਂ ਬਾਅਦ ਮੈਂ ਕਿਹਾ ਮੈਂ ਝਾੜੂ ਲਾ ਹੀ ਲਵਾਂ।
ਬਾਹਰੋਂ ਵੀ ਮਾੜਾ ਮਾੜਾ ਸਾਫ਼ ਹੈ ਨਾ।
ਸਵੇਰੇ ਨਾ ਮੁੜ ਕੇ ਧੁੱਪ ਚੜ੍ਹ ਜਾਂਦੀ, ਉੱਠਿਆ ਨਹੀਂ ਜਾਂਦਾ ਟਾਈਮ ਨਾਲ।
ਹਾਈ ਮਹਾ ਖੁੱਲਿਆ ਕਿਤੇ ਬੂਹਾ।
ਤੇ ਉੱਪਰ ਆ ਗਏ ਅਸੀਂ ਛੱਤ 'ਤੇ।
ਬਾਹਰ ਵੇਖੋ, ਸਾਫ਼ ਹੈ ਨਾ।
ਅਸੀਂ ਨਾ ਫਤਿਹ ਦਾ ਕਰਕੇ ਨਾ ਮੌਂਟੀ ਵਾਲੇ ਬੂਹੇ ਨੂੰ ਨਾ ਜਿੰਦਰਾ ਹੀ ਮਾਰ ਛੱਡਿਆ, ਲੋਕ ਹੀ ਲਾਇਆ ਵਾ ਪੱਕਾ ਹੀ ਕਿ ਜਿੰਦਰਾ ਹੀ ਮਾਰਿਆ ਵਾ, ਕਿ ਫਤਿਹ ਜਦੋਂ ਉੱਪਰ ਆਉਂਦਾ ਨਾ, ਇੱਕ ਤੇ ਗਰਿੱਲ ਨਹੀਂ ਲੱਗੀ ਆਪਣੇ ਫਰੰਟ 'ਤੇ, ਤੇ ਮੈਨੂੰ ਇਹ ਆ ਕਿ ਉਹ ਕਿਤੇ ਡਿੱਗ ਨਾ ਜਾਵੇ ਕਿ ਜਦੋਂ ਫਰੰਟ 'ਤੇ ਅਸੀਂ, ਇਸ ਕਰਕੇ ਮੈਂ ਇਹਨੂੰ ਜਿੰਦਰਾ ਨੇ ਜਿੰਦਰਾ ਹੀ ਮਾਰਿਆ ਵਾ। ਤੇ ਉਹ ਸਾਹਮਣੇ ਦੀਦੀ ਹੋਣਾਂ ਦੇ ਵੱਲਾਂ ਵੇਖੋ ਉਹਨਾਂ ਕਿੰਨੀਆਂ ਸੋਹਣੀਆਂ, ਛੱਤ 'ਤੇ ਇੰਨਾ ਸੋਹਣਾ ਮਤਲਬ ਉਹਨਾਂ ਬਣਾ ਕੇ ਨਾ ਉੱਪਰ ਛੱਤ 'ਤੇ ਕਿੰਨਾ ਮਤਲਬ ਕਿ ਵੱਡੇ ਉਹਨਾਂ ਮਤਲਬ ਬਣਵਾਏ ਆ, ਖੁਦ ਤਿਆਰ ਕਰਵਾਏ ਆ ਉਹਨਾਂ ਨੇ। ਛੱਤ 'ਤੇ ਮਤਲਬ ਖੇਲਾਂ ਜਿਹੀਆਂ ਬਣਾਈਆਂ ਬਣਵਾਈਆਂ ਕਿਹੜੀਆਂ ਕਿਹੜੀਆਂ, ਤੇ ਉਹਦੇ ਵਿੱਚ ਲਾਈਆਂ ਮਿੱਟੀ ਪਾ ਕੇ ਸਬਜ਼ੀਆਂ ਲਾਈਆਂ। ਤੇ ਉਹ ਆ ਸਾਹਮਣੇ ਮਤਲਬ ਸਾਡੇ ਪਿੰਡ ਦਾ ਸਕੂਲ, ਸੀਨੀਅਰ ਸੈਕੰਡਰੀ ਸਕੂਲ ਵਾ, ਮਤਲਬ ਸਾਡੇ ਮਤਲਬ ਬਿਲਕੁਲ ਘਰ ਦੇ ਸਾਹਮਣੇ ਆ।
ਉਹ ਸਕੂਲ ਵਾ ਸਾਹਮਣੇ।
ਤੇ ਆਪਾਂ ਘਰ ਇੱਧਰ ਮਤਲਬ ਬਾਹਰਲੀ ਸਾਈਡ 'ਤੇ ਆ ਘਰ ਆਪਣਾ, ਤੇ ਇੱਧਰਲੀ ਸਾਈਡ 'ਤੇ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ।
ਉਹ ਗੁਰਦੁਆਰਾ ਵਾ। ਰਹਿਰਾਸ ਦਾ ਪਾਠ ਹੁੰਦਾ ਪਿਆ।
ਪਿੰਡ ਬਹੁਤ ਵੱਡਾ ਵਾ ਸਾਡਾ। ਤੇ ਆਹ ਗੁਰਦੁਆਰਾ ਸਾਹਿਬ ਆ, ਪਾਠ ਚੱਲਦਾ ਪਿਆ ਰਹਿਰਾਸ ਦਾ।
ਪਿੰਡਾਂ ਦੇ ਵਿੱਚ ਕਿੰਨਾ ਵਧੀਆ ਮੌਸਮ ਹੁੰਦਾ ਹਨਾ।
ਕਿੰਨਾ ਸੋਹਣਾ ਲੱਗਦਾ ਪਿੰਡਾਂ ਵਿੱਚ ਸ਼ਾਮ ਦੇ ਟਾਈਮ ਜਦੋਂ ਪਾਠ ਹੁੰਦਾ, ਗੁਰਬਾਣੀ ਚੱਲਦੀ ਆ। ਛੱਤ 'ਤੇ ਆਏ ਆ ਤੇ ਉੱਪਰ ਸਗੋਂ ਆਵਾਜ਼ ਕਲੀਅਰ ਆਉਂਦੀ ਆ।
ਬਾਹਰ ਨੀ ਲਾਉਣਾ, ਮਮਟੀ ਸਾਫ਼ ਕਰਨੀ ਲੈ ਮੈਂ ਕਰਾਂ।
ਕਿੰਨਾ ਸੋਹਣਾ ਲੱਗਦਾ ਬਾਬਾ।
ਹੂੰ।
ਅੰਮ੍ਰਿਤ ਸੇਈ ਖਾਹੀ, ਕਲਮੇ ਉਹ ਪੁੰਨ ਸੁਣ ਗੋਬਿੰਦ ਗਾਹੀ। ਸਭ ਨੂੰ ਕਿਰਪਾਲ ਰੱਖੇ ਰਖਣ ਹਾਰ, ਆਪ ਉਬਾਰਿਅਨ ਗਰੀਬ ਬੈਰੀ ਪਾਈ, ਕਾਜ ਸਵਾਰਿਅਨ ਹੋਆ ਆਪ ਦਿਆਲ, ਮਨ ਨਾ ਵਿਸਾਰਿਅਨ। ਸਾਧਿਨਾ ਕੈ ਸੰਗ ਭਵ ਭਵ ਜਲ ਤਾਰਿਅਨ। ਸਾਕਤ ਨਿੰਦਕ ਦੁਸ਼ਮਨ ਮਾਹਿ ਬਿਦਾਰਿਅਨ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਮੈਂ ਮਮਟੀ ਦੀ ਸਾਰੀ ਸਫਾਈ ਕਰ ਰਹੀ ਸੀ ਅਤੇ ਪੌੜੀਆਂ 'ਤੇ ਆ ਗਈ। ਬਸ ਪੌੜੀਆਂ ਹੁੰਦੀਆਂ ਸੀਗੀਆਂ। ਪਹਿਲਾਂ ਮੇਰਾ ਇਰਾਦਾ ਚੱਲ ਪੋਚਾ ਮਾਰ ਦੇਣੀ ਹੁਣ ਬਾਅਦ 'ਚੋਂ, ਪਰ ਨਾ ਟਾਈਮ ਵਾਹਵਾ ਹੀ ਹੋ ਗਿਆ, ਸਾਢੇ ਛੇ ਹੀ ਹੋ ਗਏ ਸੀਗੇ, ਪੌਣੇ ਕੁ ਸੱਤ ਦਾ ਟਾਈਮ ਜਦੋਂ ਮੈਂ ਝਾੜੂ, ਮਤਲਬ ਇੰਨਾ ਕੁ ਟਾਈਮ ਹੋ ਗਿਆ ਸੀਗਾ। ਫਿਰ ਮੈਂ ਕਿਹਾ ਰਹਿ ਰਾਸ ਹੋ ਗਈ, ਹੁਣ ਨਹੀਂ ਲਾਉਣਾ ਪੋਚਾ, ਕੀ ਇੰਨਾ ਮੁੜ ਕੇ ਦਿਲ ਨਹੀਂ ਕੀਤਾ ਮੇਰਾ ਲਾਉਣ ਨੂੰ, ਕਿਉਂਕਿ ਲੌਬੀ 'ਚ ਵੀ ਇੰਨਾ ਖਲਾਰਾ ਪਾਇਆ, ਫਿਰ ਮੈਨੂੰ ਲੌਬੀ 'ਚ ਵੀ ਝਾੜੂ ਲਾਉਣਾ ਪਿਆ ਨਾ। ਇਹਨਾਂ ਨੇ ਖਲਾਰਾ ਹੀ ਬੜਾ ਪਾਇਆ ਸੀਗਾ ਪੌੜੀਆਂ ਪੂੜੀਆਂ 'ਤੇ, ਅਤੇ ਇੱਕ ਜੋ ਸਮਾਨ ਫਿਰ ਚੁੱਕਿਆ ਚੱਕਿਆ ਜਦੋਂ, ਉਦੋਂ ਵੀ ਝਾੜਿਆ ਝੂੜਿਆ ਸਾਰਾ, ਫਿਰ ਖਲਾਰਾ ਤਾਂ ਪੈ ਹੀ ਜਾਂਦਾ। ਨਾਲੇ ਅੱਜ ਬੱਚੇ ਘਰੇ ਨਾ, ਫਤਿਹ ਨੂੰ ਦੂਸਰੇ ਖਿਡੌਣੇ। ਇੱਥੇ ਨਾ ਇਹ ਆ ਸੰਡੇ ਦੀ ਵੀਡੀਓ ਵਾ, ਅਤੇ ਇੱਥੇ ਹੈਗਾ ਦੁਪਹਿਰ ਦਾ ਟਾਈਮ, ਚਾਰ ਕੁ ਵਜੇ ਦਾ ਟਾਈਮ ਆ, ਅਤੇ ਮੈਨੂੰ ਕਹਿਣ ਡੇ ਕਿ ਭੁੱਖ ਲੱਗੀ ਆ, ਮਨਮੀਤ ਵੀ ਕਹਿਣ ਡਈ ਸੀ ਅਤੇ ਪਾਪਾ ਇਹਦੇ ਵੀ। ਇਹ ਆ ਗਏ ਸੀਗੇ ਢਾਈ ਕੁ ਵਜੇ, ਪਾਪਾ ਇਹਦੇ ਘਰੇ ਅੱਜ ਹੈ ਨਹੀਂ ਸੀ ਪਹਿਲਾਂ ਘਰੇ, ਫਿਰ ਆ ਗਏ। ਅਤੇ ਫਿਰ ਨਾ ਉਹ ਸੇਵੀਆਂ ਪਈਆਂ ਸੀਗੀਆਂ ਆਟੇ ਵਾਲੀਆਂ। ਪਹਿਲਾਂ ਮੈਂ ਚੌਲ ਬਣਾਉਣੇ, ਫਿਰ ਮੈਂ ਚੌਲ ਨਹੀਂ, ਇਹ ਕਹਿੰਦੇ ਚੌਲ ਨਹੀਂ ਖਾਣੇ। ਫਿਰ ਮੈਂ ਕਿਹਾ ਆਟੇ ਵਾਲੀਆਂ ਸੇਵੀਆਂ ਪਈਆਂ ਥੋੜ੍ਹੀਆਂ ਜਿਹੀਆਂ, ਅਤੇ ਫਿਰ ਉਹ ਬਣਾ ਲਾ, ਅਤੇ ਕਹਿੰਦੇ ਉਹ ਬਣਾ ਲਾ। ਅਤੇ ਬਸ ਇੱਥੇ ਮੈਂ ਕਿਹਾ ਨਾਲੇ ਨਾ ਚਾਰ ਸਵਾ ਚਾਰ ਦਾ ਟਾਈਮ ਆ, ਅਤੇ ਨਾਲ ਹੀ ਮੈਂ ਕਿਹਾ ਮੈਂ ਦਾਲ ਜਿਹੜੀ ਰੱਖ ਦੇ, ਸੇਵੀਆਂ ਰੱਖ ਕੇ ਨਾਲ ਹੀ ਦਾਲ ਵੀ ਰੱਖ ਦੇਣੀ ਆ। ਮੈਂ ਕਿਹਾ ਟਾਈਮ ਤਾਂ ਹੋਇਆ ਹੀ, ਫਿਰ ਰਾਤ ਨੂੰ ਨਾ ਰੋਟੀ ਬੜੀ ਲੇਟ ਹੋ ਜਾਂਦੀ ਹੈ ਵੀ ਕਿੰਨੀ ਜਦੋਂ ਲੇਟ ਧਰਦੀ ਆ। ਫਿਰ ਮੈਂ ਉੱਥੇ ਵੀ ਜਾਣਾ ਹੁੰਦਾ ਪੰਜ ਕੁ ਵਜੇ ਗੁਰਦੁਆਰਾ ਸਾਹਿਬ, ਅਤੇ ਸਾਢੇ ਛੇ ਵਜੇ ਆਉਂਦੀ, ਅਤੇ ਫਿਰ ਮੈਨੂੰ ਲੇਟ ਹੋ ਜਾਂਦੀ ਦਾਲ ਸਬਜ਼ੀ ਨੂੰ। ਅਤੇ ਮੈਂ ਫਿਰ ਰੱਖ ਹੀ ਦਿੱਤੀ, ਸੇਵੀਆਂ ਰੱਖ ਕੇ ਅਤੇ ਨਾਲ ਹੀ ਮੈਂ ਦਾਲ ਵੀ ਰੱਖਤੀ। ਅਤੇ ਅਜੇ ਮੈਂ ਆਪਣੇ ਬੱਚਿਆਂ ਦਾ ਸਿਰ ਜਿਹੜਾ ਵਾਹੁਣਾ ਵਾ, ਸਿਰ ਖਿਲਰੇ ਪਏ ਇਹਨਾਂ ਦੇ ਸਿਰ ਵਾਹੁਣ ਵਾਲੇ ਦੋਵਾਂ ਭੈਣ ਭਰਾਵਾਂ ਦੇ। ਮੈਂ ਕਿਹਾ ਚੱਲ ਪਹਿਲਾਂ ਚਾਹ ਪੀ ਲਓ, ਨਾਲ ਹੀ ਮੈਂ ਚਾਹ ਰੱਖ ਦੂੰਗੀ। ਅਤੇ ਇੱਥੇ ਨਾ ਸਵੇਰੇ ਭਾਂਡੇ ਨਾਲ ਟੋਕਰਾ ਮਾਂਜਿਆ ਪਿਆ ਸੀਗਾ ਛਾਨਣਾ, ਭਾਂਡੇ ਕਾਫੀ ਸੀਗੇ ਉਹ ਸਾਰੇ, ਫਿਰ ਭਾਂਡੇ ਮੈਂ ਜਿਹੜੇ ਛਾਨਣੇ 'ਚ ਲਾਏ ਉੱਪਰ ਅਤੇ ਸੁੱਕ ਜਾਂਦੇ, ਫਿਰ ਮੈਂ ਲਾਉਂਦੀ, ਮੈਂ ਗਿੱਲੇ ਲਾਉਂਦੀ। ਅਤੇ ਇੱਥੇ ਨਾਲ ਹੀ ਮੈਂ ਦਾਲ ਕੱਢਣ ਡੈ ਪਈ ਸੀਗੀ ਕਿ ਚੱਲ ਦਾਲ ਵੀ ਜਿਹੜੀ ਰੱਖ ਦਿੰਦੀ ਹਾਂ।
ਤੇ ਪਹਿਲਾਂ ਸਵੇਰੇ ਨਾ ਅੱਜ ਉੱਠੇ ਹੀ ਲੇਟ, ਕਾਫੀ ਟਾਈਮ ਜਿਹੜਾ ਸਾਨੂੰ ਹੋ ਗਿਆ। ਤੇ ਮੈਂ ਕੱਲ੍ਹ ਮਮਟੀ ਚੱਲ ਮੈਂ ਸਾਫ਼ ਕਰ ਲਈ ਸੀਗੀ ਸਾਰੀ, ਮਤਲਬ ਝਾੜੂ ਝੂੜੂ ਲਾ ਲਿਆ ਸੀ। ਅੱਜ ਫਿਰ ਮੈਂ ਚੰਗੀ ਤਰ੍ਹਾਂ ਦੋ ਤਿੰਨ ਪਾਣੀ ਮਤਲਬ ਕਿ ਪੋਚਾ ਲਾਇਆ ਉੱਪਰ, ਐਨ ਚੰਗੀ ਤਰ੍ਹਾਂ ਸਾਫ਼ ਕਰਤੀ ਆ ਕਿ ਮੈਂ ਚੱਲ ਫਿਰ ਦੋ ਚਾਰ ਦਿਨ ਲੰਘ ਜਾਣਗੇ। ਮੈਂ ਅਸੀਂ ਉੱਪਰ ਛੱਤ 'ਤੇ ਰੋਜ਼ ਨਹੀਂ ਜਾਂਦੇ ਵੀ, ਤੇ ਸਗੋਂ ਜਾਣਾ ਵਾ ਉੱਪਰ ਨਾ, ਛੱਤ ਦੀ ਸਫਾਈ ਹੋਣ ਵਾਲੀ। ਕਿਸੇ ਦਿਨ ਜਿੱਦਣ ਠੰਡਾ ਜਿਹਾ ਹੋਣਾ, ਉੱਦਣ ਬੋਕਰ ਨਾਲ ਮੈਂ ਹੂੰਝ ਕੇ ਆਊਂਗੀ, ਛੱਤ ਸਾਰੀ ਸਾਫ਼ ਕਰਕੇ ਆਊਂਗੀ। ਰਾਤੀ ਸਗੋਂ ਰਾਤੀ ਵੀ ਅਸੀਂ ਗਰਮੀ ਬੜੀ ਸੀ ਤੇ ਬੂਹਾ ਖੁੱਲ੍ਹਾ ਰਹਿਣ ਤਾ ਸੀ ਥੋੜ੍ਹਾ ਕੁ ਟਾਈਮ। ਉੱਪਰੋਂ ਫਿਰ ਲੋਬੀ 'ਚ ਕੂਲਰ ਲਾਈਦਾ, ਉੱਪਰੋਂ ਫਿਰ ਠੰਡੀ ਹਵਾ ਆਉਂਦੀ ਆ ਬੂਹਾ ਜਦੋਂ ਖੋਲ੍ਹ ਦਈਏ ਤੇ ਵਧੀਆ ਲੱਗਦਾ। ਇੱਥੋਂ ਅੱਧੀ ਕੁ ਰਾਤ ਨੂੰ ਬੰਦ ਕਰਤਾ ਸੀ, ਦਸ ਕੁ ਵਜੇ ਤੱਕ ਖੋਲ੍ਹਿਆ ਸੀਗਾ ਤੇ ਉਸ ਤੋਂ ਬਾਅਦ ਬੰਦ ਕਰਤਾ ਸੀ। ਇੱਥੇ ਨਾ ਮੈਂ ਲੱਗੀ ਚਾਹ ਰਿੱਝ ਗਈ ਤੇ ਚਾਹ 'ਚ ਦੁੱਧ ਪਾਉਣ ਲੱਗੀ ਤੇ ਉਹ ਨਾ ਸਾਈਡ 'ਤੇ ਨਾ ਅੰਦਰ ਉਹ ਫਰਿੱਜ 'ਚ ਨਾ ਉਹ ਰੱਖੀ ਸੀਗੀ ਦਵਾਈ, ਮਤਲਬ ਅਜੇ ਤੇ ਨਿਊ ਹੀ ਸ਼ੀਸ਼ੀ ਖੋਲ੍ਹੀ ਵੀ ਨਹੀਂ ਸੀਗੀ, ਬੱਚਿਆਂ ਦੀ ਦਵਾਈ ਸੀਗੀ। ਤੇ ਉਹ ਨਾ ਫਰਿੱਜ ਦਾ ਜਦੋਂ ਸਾਈਡ ਤੋਂ ਜਿਹੜੀ ਹੁੰਦੀ ਨੀ ਆ ਦਰਵਾਜ਼ੇ ਦੇ ਨਾਲ, ਉਹ ਡਿੱਗ ਪਈ ਠਾਂ ਤੇ ਉਹ ਨਾਲ ਹੀ ਦਵਾਈ ਦੀ ਸ਼ੀਸ਼ੀ ਹੈਗੀ ਸੀ ਕੱਚ ਦੀ, ਦੂਸਰੀ ਵੀ ਡਿੱਗੀ, ਦੋਵੇਂ ਸ਼ੀਸ਼ੀਆਂ ਡਿੱਗੀਆਂ ਤੇ ਪਰ ਇਹ ਸ਼ੀਸ਼ੀ ਟੁੱਟ ਗਈ। ਤੇ ਇੱਥੇ ਮੈਂ ਕੱਚ ਚੁਗਣ ਡਈ ਮੈਂ ਨਾਲ ਬੱਚੇ ਮਰਾ ਨਾ ਲੈਣ, ਨਾ ਆਪਦੇ ਵੱਜ ਜੇ, ਤੇ ਉਹ ਸਾਰੀ ਸ਼ੀਸ਼ੀ ਮੇਰੇ ਤੋਂ ਡੁੱਲ ਗਈ। ਕਿਸੇ ਵੇਲੇ ਪਤਾ ਨਹੀਂ ਲੱਗਦਾ, ਮਿੰਟੋ ਮਿੰਟੀ ਨੁਕਸਾਨ ਜਿਹੜਾ ਹੋ ਜਾਂਦਾ ਵਾ। ਉੱਧਰੋਂ ਛੇਤੀ ਇਹ ਚਾਹ ਵੀ ਬਣ ਗਈ ਆ ਤੇ ਉੱਧਰੋਂ ਮੇਰਾ ਕੰਮ ਵੱਧ ਗਿਆ, ਚਾਹ 'ਚ ਦੁੱਧ ਪਾਉਣਾ ਵਾ। ਕੱਚ ਚੁੱਕ ਕੇ ਨਾ ਉਸ ਤੋਂ ਬਾਅਦ ਮੇਰਾ ਕੰਮ ਹੋਰ ਵੱਧ ਗਿਆ। ਇੱਕ ਫਰਿੱਜ ਖੋਲ੍ਹਣ, ਦੁੱਧ ਕੱਢਣਾ ਸੀ ਫਰਿੱਜ 'ਚੋਂ ਤੇ ਨਾਲ ਹੀ ਸ਼ੀਸ਼ੀ ਜਿਹੜੀ ਟੁੱਟ ਗਈ। ਕਿੰਨਾ ਜਦੋਂ ਕੋਈ ਚੀਜ਼ ਡੁੱਲ ਜੇ ਨਾ, ਦਵਾਈ ਹੋਈ, ਦੁੱਧ ਹੀ, ਕਿੰਨਾ ਕੰਮ ਜਿਹਾ ਵੱਧ ਜਾਂਦਾ। ਇੱਥੇ ਮੈਂ ਕੱਚ ਚੁੱਕ ਲਿਆ ਸੀ ਤੇ ਹੁਣ ਮੈਂ ਕਿਹਾ ਪੋਚੇ ਨਾਲ ਇੱਕ ਸਾਫ਼ ਕਰਦਾ ਕਿ ਨਿੱਕਾ ਨਿੱਕਾ ਕਚਰਾ ਜਿਹਾ ਰਹਿ ਗਿਆ ਸੀ, ਕੱਚ ਜ਼ਿਆਦਾ ਸੀਗਾ, ਮਤਲਬ ਬਰੀਕ ਹੋ ਗਈ ਨਾ, ਮੋਟਾ ਮੋਟਾ ਚੁੱਕ ਲਿਆ। ਤੇ ਫਿਰ ਮੈਂ ਕੱਪੜੇ ਨਾਲ ਸਾਫ਼ ਕਰਨ ਡਈ ਸੀਗੀ ਕਿ ਕੱਪੜੇ ਨਾਲ ਸਾਫ਼ ਕਰ ਦਿੰਦੀ, ਹੱਥ ਨਾਲ ਨਹੀਂ, ਮੇਰੇ ਵੱਜ ਨਾ ਜਾਵੇ ਕੱਚ। ਤੇ ਇੱਧਰ ਮੈਂ ਮਤਲਬ ਸੇਵੀਆਂ ਵੀ ਆਪਣੀਆਂ ਬਣ ਗਈਆਂ ਸੀ ਤੇ ਚਾਹ ਵੀ ਬਣ ਗਈ, ਚਾਹ 'ਚ ਪਾਤਾ ਵਾ ਦੁੱਧ ਤੇ ਦਾਲ ਵੀ ਆਪਾਂ ਰੱਖੀ। ਤੇ ਫਤਿਹ ਵੇਖੋ ਖਲੋਤਾ ਰਸੋਈ ਦੇ ਵਿੱਚ, ਭਰਾ ਰਸੋਈ 'ਚ ਵਿਚਾਰੇ ਤੁਰੇ ਫਿਰਦੇ ਸੀ, ਚਾਹ ਮੰਗਦੇ ਇਹਨਾਂ ਦੇ ਚਾਹ ਦੇ ਨਾਲ ਬਿਸਕਿਟ ਖਾਂਦੇ ਆ ਤੇ ਮੰਮਾ ਚਾਹ ਬਣਾ ਕੇ ਦਿਓ। ਫਤਿਹ ਬੜੇ ਚਿਰ ਦੀ ਚਾਹ ਮੰਗਣ ਡਿਆ ਦੋ ਢਾਈ ਵਜੇ ਦੀ, ਮੈਂ ਕਿਹਾ ਹਜੇ ਨਹੀਂ ਬਣਾਉਣੀ। ਫਿਰ ਮੈਂ ਸਾਢੇ ਕੁ ਤਿੰਨ ਵਜੇ, ਚਾਰ ਹੀ ਵੱਜ ਗਏ ਜਦੋਂ ਮੈਂ ਚਾਹ ਬਣਾਈ ਇੱਥੇ। ਤੇ ਮੈਨੂੰ ਕਹਿੰਦੇ, ਮੰਮਾ ਮੇਰੀ ਦਵਾਈ ਟੁੱਟੀ, ਮੰਮਾ ਮੇਰੀ ਦਵਾਈ ਟੁੱਟੀ। ਮੈਂ ਕਿਹਾ ਆਹੋ ਤੇਰੀ ਟੁੱਟ ਗਈ। ਸਾਫ਼ ਕਰਕੇ ਨਾ ਸਾਰੀ ਦਵਾਈ ਦਵੂਈ ਚੁੱਕ ਕੇ ਤੇ ਆਪਣੀ ਚਾਹ ਵੀ ਜਿਹੜੀ ਬਣ ਗਈ, ਉਬਾਲਾ ਆ ਗਿਆ ਸੀ ਚਾਹ ਨੂੰ ਵੀ। ਤੇ ਸੇਵੀਆਂ ਵੀ ਜਿਹੜੀਆਂ ਮੈਂ ਮਤਲਬ ਠੰਡੀਆਂ ਰੱਖੀਆਂ ਸੀਗੀਆਂ, ਬਣ ਤੇ ਗਈਆਂ ਸੀਗੀਆਂ। ਤੇ ਮੈਂ ਦਵਾਂਗਾ ਬੱਚਿਆਂ ਦੇ ਅਜੇ ਸਿਰ ਵਾਹੁਣੇ ਆ, ਸਵਾ ਚਾਰ ਹੀ ਹੋ ਗਏ ਤੇ ਸਾਢੇ ਚਾਰ ਦਾ ਟਾਈਮ। ਤੇ ਇਹਨਾਂ ਨੇ ਕਹਿਣ ਡਏ ਸੀਗੇ, ਮਨਮੀਤ ਦੇ ਪਾਪਾ ਕਹਿਣ ਡਏ ਕਿ ਭੁੱਖ ਲੱਗੀ, ਲੈ ਆਓ ਛੇਤੀ ਗਾਂਹ। ਤੇ ਮੈਂ ਹੁਣ ਖਲੋ ਜੋ, ਕੰਮ ਹੀ ਵੱਧ ਜਾਂਦਾ ਵਾ ਕਿੰਨਾ ਹੀ ਅੰਤਰਾ, ਉਹ ਦਵਾਈ ਡੁੱਲਣ ਕਰਕੇ ਕਿੰਨਾ ਕੰਮ ਜਿਹੜਾ ਵੱਧ ਗਿਆ ਫਿਰ।
ਬਸ ਇੱਥੇ ਆਪਾਂ ਪਾਤੀ, ਮਤਲਬ ਸੇਵੀਆਂ ਪਾ ਲਈਆਂ ਅਤੇ ਨਾਲ ਹੀ ਖੰਡ ਪਾ ਦੂੰਗੀ ਅਤੇ ਘਿਓ ਪਾ ਦੂੰਗੀ ਦੋ ਤਿੰਨ ਚਮਚੇ ਵਿੱਚ। ਅਤੇ ਉਸ ਤੋਂ ਬਾਅਦ ਨਾਲ ਚਾਹ ਜਿਹੜੀ ਬਣ ਗਈ ਆਪਣੀ, ਅਤੇ ਨਾਲੇ ਪੀਏ ਅਤੇ ਨਾਲੇ ਦਈਏ ਇਹਨਾਂ ਨੂੰ। ਅਤੇ ਉਸ ਤੋਂ ਬਾਅਦ ਬੱਚਿਆਂ ਦੇ ਮੈਂ ਸਿਰ ਵਾਹ ਲੂੰਗੀ। ਅਤੇ ਦਾਲ ਵੀ ਆਪਾਂ ਰੱਖਤੀ, ਦਾਲ ਦੇ ਵਿੱਚ ਲੂਣ ਮਿਰਚ ਸਾਰਾ ਕੁਛ ਪਾ ਤਾ ਅਤੇ ਕੁੱਕਰ ਦਾ ਦਿੱਤਾ ਢੱਕਣ ਬੰਦ, ਕੁੱਕਰ ਦਾ ਕਰਤਾ ਵਾ ਢੱਕਣ ਬੰਦ। ਅਤੇ ਜਿਹੜੇ ਵੀ ਚੈਨਲ 'ਤੇ ਨਿਊ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਅਤੇ ਚਲੋ ਜੀ, ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਤੇ ਚਾਹ ਵੀ ਬਣ ਗਈ ਅਤੇ ਸੇਵੀਆਂ ਬਣ ਗਈਆਂ, ਹੁਣ ਲਈਏ ਖਾ ਖਾ ਖੂ ਕੇ। ਉਸ ਤੋਂ ਬਾਅਦ ਬੱਚਿਆਂ ਦੇ ਮੈਂ ਸਿਰ ਵਾਹੂੰਗੀ, ਸਿਰ ਵਾਹ ਕੇ ਬਾਅਦ 'ਚੋਂ ਜਾਣਾ ਵਾ ਗੁਰਦੁਆਰਾ ਸਾਹਿਬ।